ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ pendu zindagi ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੇ ਹਾਂ ਕਹਾਣੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਸੁਣੋ ਜੀ, ਇਸ ਵਾਰ ਮੰਮੀ ਪਾਪਾ ਇੱਥੇ ਆ ਗਏ ਤਾਂ ਠੀਕ ਹੈ, ਪਰ ਜਦੋਂ ਉਹ ਰਿਟਾਇਰ ਹੋ ਜਾਣਗੇ ਤਾਂ ਇਹ ਨਾ ਕਿਹੋ ਕਿ ਉਹ ਸਾਡੇ ਨਾਲ ਹੀ ਰਹਿਣ। ਮੈਂ ਆਪਣੇ ਬੱਚਿਆਂ ਦਾ ਤੇ ਤੁਹਾਡਾ ਖਿਆਲ ਰੱਖ ਲੈਂਦੀ ਹਾਂ, ਇੰਨਾ ਹੀ ਬਹੁਤ ਹੈ। ਤੁਹਾਡੀ ਮਾਂ ਨੂੰ ਤਾਂ ਮੈਂ ਜਿੰਨਾ ਕੰਮ ਕਹਿੰਦੀ ਉਹ ਓਨਾ ਹੀ ਕਰਦੀ ਹੈ। ਕਦੀ ਉਸਨੇ ਆਪਣੇ ਮਨ ਤੋਂ ਤਾਂ ਕੋਈ ਕੰਮ ਨਹੀਂ ਕੀਤਾ। ਮੈਂ ਉਹਨਾਂ ਨੂੰ ਕਿਹਾ ਕਿ ਮੰਮੀ ਜੀ, ਮੈਂ ਰਸੋਈ ਵਿੱਚ ਕੰਮ ਕਰ ਰਹੀ ਹਾਂ, ਤਾਂ ਤੁਸੀਂ ਓਨੀ ਦੇਰ ਨੂੰ ਝਾੜੂ ਲਗਾ ਦਿਓ, ਤਾਂ ਉਹ ਸਿਰਫ ਝਾੜੂ ਲਗਾ ਕੇ ਬੈਠ ਗਈ। ਉਹਨਾਂ ਨੂੰ ਇਹ ਸਮਝ ਨਹੀਂ ਲੱਗੀ ਕਿ ਜੇਕਰ ਮੈਂ ਝਾੜੂ ਲਗਾ ਦਿੱਤਾ ਹੈ ਤਾਂ ਮੈਂ ਉਸ ਤੋਂ ਬਾਅਦ ਪੋਚਾ ਵੀ ਲਗਾ ਦੇਵਾਂ। ਜੇ ਮੈਂ ਉਹਨਾਂ ਨੂੰ ਕੁਝ ਕਹਿੰਦੀ ਹਾਂ ਤਾਂ ਪਿਤਾ ਜੀ ਉਹਨਾਂ ਦੀ ਪਹਿਰੇਦਾਰੀ ਵਿੱਚ ਖੜ੍ਹੇ ਹੋ ਜਾਂਦੇ ਸੀ ਤੇ ਮੈਨੂੰ ਕਹਿੰਦੇ ਕਿ ਇਸ ਉਮਰ ਵਿੱਚ ਤੂੰ ਆਪਣੀ ਸੱਸ ਤੋਂ ਕੰਮ ਕਰਵਾਏਂਗੀ। ਮੈਂ ਕਿਹਾ ਕਿ ਜੇ ਇਸ ਉਮਰ ਵਿੱਚ ਉਹ ਚਾਰ ਚਾਰ ਰੋਟੀਆਂ ਖਾ ਸਕਦੀ ਹੈ ਤਾਂ ਕੰਮ ਕਿਉਂ ਨਹੀਂ ਕਰ ਸਕਦੀ। ਕੋਮਲ ਆਪਣੇ ਪਤੀ ਸੁਨੀਲ ਨੂੰ ਕਹਿੰਦੀ ਹੈ। ਸੁਨੀਲ ਕਹਿੰਦਾ ਹੈ ਕਿ ਜ਼ਰਾ ਹੌਲੀ ਬੋਲ, ਤੂੰ ਜਾਣਦੀ ਹੈ ਤਾਂ ਕਿ ਪਿਤਾ ਜੀ ਰਿਟਾਇਰ ਹੋਣ ਵਾਲੇ ਹਨ, ਫਿਰ ਕਿਉਂ ਜਾਣ ਬੁੱਝ ਕੇ ਪੰਗੇ ਲੈਂਦੀ ਏ। ਬੁੱਢੇ ਲੋਕ ਆਪਣਾ ਫੈਸਲਾ ਜਲਦੀ ਬਦਲ ਲੈਂਦੇ ਹਨ। ਮੰਮੀ ਤਾਂ ਬਹੁਤ ਭੋਲੀ ਭਾਲੀ ਹੈ, ਤੂੰ ਉਹਨਾਂ ਤੋਂ ਆਪਣਾ ਕੰਮ ਚੁੱਪ ਕਰਕੇ ਕਰਵਾ ਲਿਆ ਕਰ। ਪਿਤਾ ਜੀ ਨੇ ਆਪਣਾ ਵੱਖਰਾ ਘਰ ਬਣਾਉਣ ਦਾ ਫੈਸਲਾ ਕਰ ਲਿਆ। ਜਦ ਘਰ ਬਣ ਜਾਏਗਾ ਤਾਂ ਉਹਨਾਂ ਨੇ ਉੱਥੇ ਹੀ ਰਹਿਣਾ, ਚਲੇ ਜਾਣਾ ਹੈ। ਆਪਣਾ ਘਰ ਛੱਡ ਕੇ ਉਹ ਇੱਥੇ ਨਹੀਂ ਰਹਿਣਗੇ। ਥੋੜ੍ਹੇ ਦਿਨ ਹੋਰ ਬਰਦਾਸ਼ਤ ਕਰ ਲੈ, ਫਿਰ ਤਾਂ ਤੂੰ ਹੀ ਇਸ ਘਰ ਦੀ ਮਹਾਰਾਣੀ ਬਣ ਕੇ ਰਹੇਂਗੀ, ਕਿਉਂਕਿ ਤੂੰ ਤਾਂ ਇਸ ਘਰ ਦੀ ਵੱਡੀ ਨੂੰਹ ਹੈ। ਕੋਮਲ ਕਹਿੰਦੀ ਕਿ ਮੈਨੂੰ ਜ਼ਿਆਦਾ ਸੁਪਨੇ ਨਾ ਦਿਖਾਇਆ ਕਰੋ। ਮੇਰੇ ਤਾਂ ਪਿਤਾ ਨੇ ਮੈਨੂੰ ਕਿਹਾ ਸੀ ਕਿ ਤੇਰੀ ਸੱਸ ਤੇਰੇ ਲਈ ਭਾਰੀ ਭਾਰੀ ਗਹਿਣੇ ਬਣਵਾਵੇਗੀ, ਪਰ ਉਸਨੇ ਤਾਂ ਸਾਰੇ ਭਾਰੇ ਭਾਰੇ ਗਹਿਣੇ ਆਪਣੀ ਧੀ ਨੂੰ ਦੇ ਦਿੱਤੇ ਤੇ ਕੰਮ ਮੇਰੇ ਤੋਂ ਕਰਵਾਉਂਦੀ ਹੈ। ਮੈਂ ਤੁਹਾਨੂੰ ਹੁਣੇ ਹੀ ਕਹਿ ਰਹੀ ਹਾਂ, ਜੇਕਰ ਉਹ ਘਰ ਦਾ ਕੰਮ ਨਹੀਂ ਕਰੇਗੀ ਤਾਂ ਮੈਂ ਉਹਨਾਂ ਦੀ ਸਵੇਰ ਦੀ ਹੀ ਟਿਕਟ ਕਰਵਾ ਕਟਵਾ ਦੇਵਾਂਗੀ, ਨਹੀਂ ਤਾਂ ਮੈਂ ਆਪਣੇ ਪੇਕੇ ਚਲੀ ਜਾਵਾਂਗੀ। ਕੋਮਲ ਇਹ ਬੜਬੜਾਉਂਦੀ ਹੋਈ
ਕੋਮਲ ਇਹ ਬੜਬੜਾਉਂਦੀ ਹੋਈ ਉੱਥੋਂ ਚਲੀ ਗਈ। ਸ਼ਾਮ ਨੂੰ ਜਦੋਂ ਕੋਮਲ ਨੇ ਆਪਣੀ ਸੱਸ ਨੂੰ ਕਿਹਾ ਕਿ ਮੰਮੀ ਜੀ, ਰੱਬ ਨੂੰ ਧਿਆਉਣ ਨਾਲ ਕੁਝ ਨਹੀਂ ਹੋਣਾ, ਘਰ ਵਿੱਚ ਕੰਮ ਵੀ ਕਰਨਾ ਪੈਂਦਾ। ਦੇਖੋ, ਦੁਪਹਿਰ ਦੇ ਬਰਤਨ ਵੀ ਸਾਫ਼ ਕਰਨ ਵਾਲੇ ਪਏ ਨੇ, ਉਹਨਾਂ ਨੂੰ ਧੋ ਕੇ ਰੱਖ ਦਿਓ, ਤਾਂ ਹੀ ਰਾਤ ਨੂੰ ਰੋਟੀ ਖਾਵਾਂਗੇ। ਤਾਂ ਪਿਤਾ ਜੀ ਬੋਲੇ ਕਿ ਬੇਟਾ, ਤੇਰੀ ਸੱਸ ਨੂੰ ਤਾਂ ਕੁਆਟਰ ਵਿੱਚ ਸਿਰਫ ਦੋ ਪਲੇਟਾਂ ਤੇ ਦੋ ਕੌਲੀਆਂ ਹੀ ਧੋਣੀਆਂ ਪੈਂਦੀਆਂ ਸੀ, ਤਾਂ ਉਸ ਨੂੰ ਬਹੁਤ ਪਰੇਸ਼ਾਨੀ ਹੁੰਦੀ, ਤੇ ਫਿਰ ਇੱਥੇ ਤਾਂ ਅਤੇ ਉਸਦੇ ਗੋਡਿਆਂ ਵਿੱਚ ਵੀ ਦਰਦ ਹੀ ਰਹਿੰਦਾ। ਤੂੰ ਇਵੇਂ ਕਰ, ਮੈਂ ਧੋ ਦਿੰਦਾ ਹਾਂ ਭਾਂਡੇ। ਕੋਮਲ ਬੋਲੀ, ਪਿਤਾ ਜੀ, ਤੁਸੀਂ ਵੀ ਹੱਦ ਕਰਦੇ ਹੋ, ਮੈਂ ਵੀ ਤਾਂ ਪਹਿਲਾਂ ਗਿਣ ਕੇ ਹੀ ਚਾਰ ਜਣਿਆਂ ਦੀ ਰੋਟੀ ਬਣਾਉਂਦੀ ਸੀ, ਪਰ ਹੁਣ ਮੈਨੂੰ ਵੀ ਛੇ ਜਣਿਆਂ ਦੀ ਰੋਟੀ ਪਕਾਉਣੀ ਪੈਂਦੀ ਹੈ। ਮੈਂ ਤਾਂ ਕਦੀ ਨਹੀਂ ਰੋਈ। ਜਦੋਂ ਸ਼ਾਮ ਨੂੰ ਮੰਮੀ ਤੁਹਾਡੇ ਨਾਲ ਟਹਿਲਣ ਜਾਂਦੀ ਹੈ ਤਾਂ ਉਹਨਾਂ ਦੇ ਗੋਡਿਆਂ ਵਿੱਚ ਉਦੋਂ ਦਰਦ ਨਹੀਂ ਹੁੰਦਾ? ਜੇਕਰ ਉਹ ਮੇਰੀ ਮਦਦ ਕਰ ਰਹੀ ਹੈ ਤਾਂ ਤੁਹਾਡੇ ਤੋਂ ਉਹ ਵੀ ਬਰਦਾਸ਼ਤ ਨਹੀਂ ਹੋ ਰਿਹਾ। ਧੋਣੇ ਤਾਂ ਤੁਹਾਨੂੰ ਹੀ ਪੈਣੇ ਹਨ, ਤੁਸੀਂ ਧੋਵੋ ਜਾਂ ਮੰਮੀ, ਇਹ ਤੁਹਾਡੀ ਮਰਜ਼ੀ। ਮੈਂ ਤਾਂ ਜਾ ਰਹੀ ਹਾਂ, ਮੈਂ ਹੁਣੇ ਆਉਂਦੀ ਹਾਂ। ਤਾਂ ਫਿਰ ਮੰਮੀ ਜੀ ਪਿਤਾ ਜੀ ਨੂੰ ਕਹਿੰਦੀ ਕਿ ਕਿਉਂ ਉਸ ਦੇ ਮੂੰਹ ਲੱਗਦੇ ਹੋ, ਉਸ ਦਾ ਵੀ ਤੇ ਕੰਮ ਵੱਧ ਹੀ ਗਿਆ ਹੈ ਆਪਣੇ ਆਉਣ ਦੇ ਨਾਲ। ਬਸ ਖੜ੍ਹੇ ਖੜ੍ਹੇ ਭਾਂਡੇ ਹੀ ਤਾਂ ਧੋਣੇ ਹਨ, ਇਹਦੇ ਵਿੱਚ ਕਿਹੜਾ ਵੱਡਾ ਕੰਮ ਹੈ, ਮੈਂ ਕਰ ਦਿੰਦੀ ਹਾਂ। ਬਸ ਕੁਝ ਦਿਨਾਂ ਦੀ ਹੀ ਤਾਂ ਗੱਲ ਹੈ, ਤੁਸੀਂ ਜਾ ਕੇ ਆਰਾਮ ਕਰੋ। ਘੱਟੋ ਘੱਟ ਇੱਕ ਹਫ਼ਤੇ ਬਾਅਦ ਜੋਗਿੰਦਰ ਸਿੰਘ ਜੀਤੋ ਨੂੰ ਕਹਿੰਦਾ ਕਿ ਚਲੋ ਕੁਝ ਦਿਨ ਲਈ ਕਰਨ ਬੇਟੇ ਦੇ ਕੋਲ ਉਸ ਦੇ ਘਰੇ ਚੱਲੀਏ। ਤਾਂ ਉਸ ਉਹਨਾਂ ਨੇ ਉਸ ਨੂੰ ਫੋਨ ਲਗਾਇਆ ਤਾਂ ਕਰਨ ਦੀ ਘਰਵਾਲੀ ਕਹਿੰਦੀ ਕਿ ਮਾਫ਼ ਕਰਨਾ ਪਿਤਾ ਜੀ, ਅਜੇ ਤੁਸੀਂ ਇੱਥੇ ਨਹੀਂ ਆ ਸਕਦੇ। ਮੈਂ ਤਾਂ ਅਜੇ ਆਪਣੇ ਪੇਕੇ ਘਰ ਆਈ ਹੋਈ ਹਾਂ। ਜੇ ਇਸ ਵਕਤ ਤੁਸੀਂ ਉੱਥੇ ਜਾਓਗੇ ਤਾਂ ਕਰਨ ਇਕੱਲਾ ਕੀ ਕੀ ਕਰੇਗਾ? ਇਸ ਤੋਂ ਚੰਗਾ ਹੈ ਕਿ ਤੁਸੀਂ ਜੇਠ ਜੀ ਅਤੇ ਭਾਬੀ ਜੀ ਹੁਣਾਂ ਕੋਲ ਹੀ ਰਹੋ, ਕਿਉਂਕਿ ਇੱਥੇ ਆ ਕੇ ਨਾਲੇ ਤਾਂ ਆਪਣਾ ਸਮਾਂ ਬਰਬਾਦ ਕਰੋਗੇ ਤੇ ਨਾਲੇ ਸਾਡਾ। ਵੈਸੇ ਵੀ ਕੁਝ ਟਾਈਮ ਬਾਅਦ ਤੁਸੀਂ ਰਿਟਾਇਰ ਹੋਣ ਹੀ ਵਾਲੇ ਹੋ, ਫਿਰ ਅਸੀਂ ਤੁਹਾਨੂੰ ਤੁਹਾਡੇ ਘਰ ਮਿਲਣ ਆਵਾਂਗੇ, ਉਦੋਂ ਨੂੰ ਤੁਹਾਡਾ ਘਰ ਵੀ ਬਣ ਜਾਏਗਾ। ਇੰਨਾ ਕਹਿ ਕੇ ਉਸ ਨੇ ਫੋਨ ਕੱਟ ਦਿੱਤਾ।
ਜੋਗਿੰਦਰ ਸਿੰਘ ਆਪਣੀ ਘਰਵਾਲੀ ਜੀਤੋ ਨੂੰ ਕਹਿੰਦਾ ਕਿ ਸਾਰੇ ਮੇਰੇ ਰਿਟਾਇਰ ਹੋਣ ਦਾ ਹੀ ਇੰਤਜ਼ਾਰ ਕਰ ਰਹੇ ਹਨ, ਚਲੋ ਚੰਗੀ ਗੱਲ ਹੈ। ਜੋਗਿੰਦਰ ਸਿੰਘ ਜੀਤੋ ਨਾਲ ਆਪਣੇ ਘਰ ਚਲੇ ਗਏ ਤੇ ਵੇਖਦਿਆਂ ਹੀ ਵੇਖਦਿਆਂ ਜੋਗਿੰਦਰ ਸਿੰਘ ਦੀ ਰਿਟਾਇਰਮੈਂਟ ਦਾ ਸਮਾਂ ਨਜ਼ਦੀਕ ਆ ਗਿਆ। ਉਹਨਾਂ ਨੇ ਜ਼ਿੰਦਗੀ ਦੀ ਸਾਰੀ ਕਮਾਈ ਲਗਾ ਕੇ ਆਪਣਾ ਘਰ ਬਣਵਾਇਆ ਤੇ ਉਹ ਸੋਚਦੇ ਸੀ ਕਿ ਅਸੀਂ ਆਪਣੇ ਘਰ ਵਿੱਚ ਆਰਾਮ ਨਾਲ ਰਹਾਂਗੇ, ਪਰ ਉਹਨਾਂ ਦੇ ਦੋਵਾਂ ਪੁੱਤਰਾਂ ਨੇ ਆਪਣੇ ਲਈ ਵੱਡੇ-ਵੱਡੇ ਕਮਰੇ ਅਲੱਗ ਰੱਖ ਲਏ ਅਤੇ ਆਪਣੇ ਬੱਚਿਆਂ ਨੂੰ ਅਲੱਗ ਕਮਰਾ ਦੇ ਦਿੱਤਾ ਤੇ ਇੱਕ ਛੋਟਾ ਜਿਹਾ ਕਮਰਾ ਆਪਣੇ ਮਾਂ-ਪਿਓ ਨੂੰ ਦੇ ਦਿੱਤਾ। ਫਿਰ ਉਹਨਾਂ ਸੋਚਿਆ ਕਿ ਚਲੋ ਬੱਚੇ ਖੁਸ਼ ਤੇ ਅਸੀਂ ਵੀ ਖੁਸ਼। ਫਿਰ ਉਹਨਾਂ ਦੇ ਵੱਡੇ ਬੇਟੇ ਦੀ ਬਦਲੀ ਉਸੇ ਸ਼ਹਿਰ ਹੋ ਗਈ। ਉਹ ਆਪਣਾ ਸਾਰਾ ਸਮਾਨ ਲੈ ਕੇ ਆਪਣੇ ਪਿਤਾ ਦੇ ਬਣੇ ਹੋਏ ਘਰ ਵਿੱਚ ਸ਼ਿਫਟ ਹੋ ਗਿਆ। ਫਿਰ ਕੀ ਸੀ, ਕੋਮਲ ਦੇ ਪੇਕਿਆਂ ਤੋਂ ਕਾਫੀ ਰਿਸ਼ਤੇਦਾਰ ਆਉਂਦੇ। ਇਸ ਤਰ੍ਹਾਂ ਹੀ ਕਮਰਿਆਂ ਦੀ ਕਮੀ ਹੋਣ ਲੱਗ ਪਈ। ਇੱਕ ਦਿਨ ਕਮਲ ਬੋਲੀ ਕਿ ਪਿਤਾ ਜੀ, ਜਿਹੜਾ ਤੁਸੀਂ ਪਿੱਛੇ ਇੱਕ ਨੌਕਰਾਂ ਵਾਸਤੇ ਕਮਰਾ ਬਣਵਾਇਆ ਹੈ, ਉਹ ਵੀ ਕਾਫੀ ਵੱਡਾ ਹੈ। ਮੈਂ ਤੁਹਾਡਾ ਸਮਾਨ ਉਸ ਵਿੱਚ ਰਖਵਾ ਦਿੰਦੀ ਹਾਂ। ਕਿਹੜਾ ਸਾਡੇ ਘਰ 'ਚ ਕੋਈ ਨੌਕਰ ਹੈ ਜੋ ਉੱਥੇ ਰਹਿਣ ਆਉਣਗੇ। ਘਰ ਵਰਗਾ ਹੀ ਘਰ ਹੈ। ਜੋਗਿੰਦਰ ਸਿੰਘ ਆਪਣੀ ਘਰਵਾਲੀ ਵੱਲ ਵੇਖ ਕੇ ਕਹਿੰਦਾ ਕਿ ਕਿਹੋ ਜਿਹਾ ਸਮਾਂ ਆ ਗਿਆ ਹੈ, ਹੁਣ ਮੇਰੇ ਹੀ ਘਰ ਵਿੱਚ ਮੈਨੂੰ ਨੌਕਰਾਂ ਵਾਲੇ ਕਮਰੇ ਵਿੱਚ ਰਹਿਣਾ ਪੈ ਰਿਹਾ ਹੈ। ਤਾਂ ਜੀਤੋ ਕਹਿੰਦੀ ਕਿ ਆਪਣੀ ਨੂੰਹ ਨਾਲ ਬੋਲਣ ਤੋਂ ਚੰਗਾ ਹੈ ਕਿ ਆਪਾਂ ਆਪਣੇ ਬੇਟੇ ਨਾਲ ਗੱਲ ਕਰੀਏ। ਸ਼ਾਮ ਨੂੰ ਜਦੋਂ ਸੁਨੀਲ ਆਇਆ ਤਾਂ ਉਸ ਦੇ ਪਿਤਾ ਨੇ ਉਸ ਨੂੰ ਕਿਹਾ ਕਿ ਬੇਟਾ, ਤੂੰ ਆਪਣੀ ਘਰਵਾਲੀ ਨੂੰ ਸਮਝਾ, ਉਹ ਸਾਨੂੰ ਨੌਕਰਾਂ ਵਾਲੇ ਕਮਰੇ ਵਿੱਚ ਰਹਿਣ ਲਈ ਕਹਿ ਰਹੀ ਹੈ। ਸੁਨੀਲ ਨੇ ਕਿਹਾ ਕਿ ਕੋਮਲ ਸਹੀ ਤਾਂ ਕਹਿ ਰਹੀ ਹੈ, ਘਰ ਵਿੱਚ ਇਹੋ ਜਿਹਾ ਫਰਸ਼ ਲਗਾ ਲੱਗਾ ਹੈ ਕਿ ਜਿਸ ਉੱਤੇ ਤਿਲਕਣ ਬਹੁਤ ਹੈ। ਸਾਨੂੰ ਤਾਂ ਡਰ ਲੱਗਿਆ ਰਹਿੰਦਾ ਕਿ ਕਿਤੇ ਤੁਸੀਂ ਤਿਲਕ ਕੇ ਡਿੱਗ ਹੀ ਨਾ ਜਾਓ। ਜੇਕਰ ਲੱਤ ਬਾਂਹ ਟੁੱਟ ਗਈ ਤਾਂ ਬੁਢਾਪੇ ਵਿੱਚ ਤੁਹਾਡੀ ਸੇਵਾ ਕੌਣ ਕਰੇਗਾ? ਫਿਰ ਸੁਨੀਲ ਕਹਿੰਦਾ ਕਿ ਮੈਂ ਤੁਹਾਨੂੰ ਇੱਕ ਗੱਲ ਕਹਿ ਰਿਹਾ ਹਾਂ ਕਿ ਤੁਸੀਂ ਬੇਵਜ੍ਹਾ ਕੋਮਲ ਨਾਲ ਉਲਝਣਾ ਬੰਦ ਕਰੋ। ਮਾਂ ਨੇ ਤਾਂ ਤੁਹਾਡੀ ਗੱਲ ਮੰਨ ਲਈ ਸੀ, ਪਰ ਜ਼ਰੂਰੀ ਨਹੀਂ ਕਿ ਨੂੰਹ ਵੀ ਤੁਹਾਡੀ ਗੱਲ ਮੰਨੇ। ਬੇਟੇ ਦਾ ਜਵਾਬ ਸੁਣ ਕੇ ਜੋਗਿੰਦਰ ਸਿੰਘ ਨਾਰਾਜ਼ ਹੋ ਗਏ ਤੇ ਸੋਚਣ ਲੱਗਾ ਕਿ ਅਜੇ ਤਾਂ ਮੈਨੂੰ ਮੇਰੀ ਪੈਨਸ਼ਨ ਦੇ ਪੈਸੇ ਆਉਂਦੇ ਹਨ ਤੇ ਫਿਰ ਵੀ ਮੈਨੂੰ ਇੰਨਾ ਕੁਝ ਸੁਣਾਉਂਦੇ ਹਨ। ਬੇਟਾ ਇੰਨੀਆਂ ਗੱਲਾਂ ਕਰਕੇ ਉੱਥੋਂ ਚਲਾ ਗਿਆ। ਆਪਣੇ ਬੇਟੇ ਅਤੇ ਪੋਤਰੇ ਦੇ ਨਾਲ ਰਹਿਣ ਦੇ ਲਾਲਚ ਨੇ ਉਹਨਾਂ ਨੂੰ ਜਵਾਬ ਦੇਣ ਤੋਂ ਰੋਕ ਲਿਆ।
ਨਹੀਂ ਤਾਂ ਕੁਝ ਕੌੜਾ ਹੀ ਬੋਲਣ ਲੱਗੇ ਸੀ। ਜੀਤੋ ਨੇ ਵੀ ਜੋਗਿੰਦਰ ਸਿੰਘ ਨੂੰ ਨਹੀਂ ਬੋਲਣ ਦਿੱਤਾ। ਜੋਗਿੰਦਰ ਸਿੰਘ ਕਹਿੰਦੇ ਕਿ ਘਰ ਦੀ ਇੱਕ-ਇੱਕ ਇੱਟ ਲਗਾਉਣ ਵੇਲੇ ਮੈਂ ਕਿੰਨੇ ਸੁਪਨੇ ਵੇਖੇ ਸੀ ਤੇ ਹੁਣ ਉਹੀ ਸੁਪਨੇ ਇੱਕ-ਇੱਕ ਕਰਕੇ ਟੁੱਟ ਰਹੇ ਹਨ। ਕਰਨ ਨੂੰ ਹੀ ਵੇਖੋ, ਉਹ ਕਹਿੰਦਾ ਸੀ ਕਿ ਜਦੋਂ ਤੁਹਾਡਾ ਘਰ ਬਣ ਜਾਏਗਾ ਤਾਂ ਮੈਂ ਆਵਾਂਗਾ, ਪਰ ਹੁਣ ਦੀਵਾਲੀ ਵੇਲੇ ਹੀ ਆਉਂਦਾ ਹੈ ਤੇ ਆਪਣੀਆਂ ਪਰੇਸ਼ਾਨੀਆਂ ਦੱਸ ਕੇ ਪੈਸੇ ਲੈ ਜਾਂਦਾ। ਜੀਤੋ ਬੋਲੀ ਕਿ ਅਜੇ ਉਹਨਾਂ ਦੀ ਉਮਰ ਹੀ ਕੀ ਹੈ, ਹੌਲੀ-ਹੌਲੀ ਸਮਝ ਜਾਣਗੇ। ਜੋਗਿੰਦਰ ਸਿੰਘ ਬੋਲਿਆ ਕਿ ਹੁਣ ਤੇਰੇ ਪੁੱਤਰ ਬੱਚੇ ਨਹੀਂ ਰਹੇ, ਅੱਗੇ ਉਹਨਾਂ ਦੇ ਵੀ ਬੱਚੇ ਹੋ ਗਏ ਹਨ। ਤਾਂ ਜੀਤੋ ਨੇ ਕਿਹਾ ਕਿ ਮੈਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੀ। ਅਗਲੇ ਦਿਨ ਜੋਗਿੰਦਰ ਸਿੰਘ ਤੇ ਜੀਤੋ ਬਰਾਂਡੇ ਵਿੱਚ ਬੈਠ ਕੇ ਚਾਹ ਦਾ ਆਨੰਦ ਲੈ ਰਹੇ ਸੀ ਤੇ ਅਚਾਨਕ ਸੁਨੀਲ ਉੱਥੇ ਆ ਕੇ ਖੜ੍ਹਾ ਹੋ ਗਿਆ। ਤਾਂ ਜੋਗਿੰਦਰ ਸਿੰਘ ਨੇ ਸੋਚਿਆ ਕਿ ਸ਼ਾਇਦ ਸੁਨੀਲ ਮੇਰੇ ਤੋਂ ਮਾਫ਼ੀ ਮੰਗਣ ਲਈ ਆਇਆ ਹੈ, ਪਰ ਉਸ ਨੇ ਤਾਂ ਫਿਰ ਉਹੀ ਗੱਲ ਛੇੜ ਲਈ। ਉਹ ਕਹਿੰਦਾ ਕਿ ਪਿਤਾ ਜੀ, ਚੱਲੋ ਮੈਂ ਤੁਹਾਡਾ ਕਮਰਾ ਖਾਲੀ ਕਰਨ ਵਿੱਚ ਤੁਹਾਡੀ ਮਦਦ ਕਰਦਾ ਹਾਂ। ਦੇਖੋ ਕੋਮਲ ਨੇ ਕਿੰਨਾ ਵਧੀਆ ਤਰੀਕੇ ਨਾਲ ਉਸ ਕਮਰੇ ਵਿੱਚ ਸਫਾਈ ਕੀਤੀ ਹੈ। ਤਾਂ ਜੋਗਿੰਦਰ ਸਿੰਘ ਨੇ ਕਿਹਾ ਕਿ ਤੈਨੂੰ ਇੱਕ ਵਾਰੀ ਸਮਝਾਉਣ 'ਤੇ ਸਮਝ ਨਹੀਂ ਲੱਗੀ, ਫਿਰ ਵਾਰ-ਵਾਰ ਉਹੀ ਗੱਲ ਨੂੰ ਲੈ ਕੇ ਬਹਿ ਜਾਂਦੇ ਜੇ। ਤਾਂ ਇਹ ਗੱਲ ਸੁਣ ਕੇ ਸੁਨੀਲ ਨੇ ਗੁੱਸੇ ਵਿੱਚ ਆਪਣੇ ਪਿਤਾ ਜੋਗਿੰਦਰ ਸਿੰਘ ਦੀ ਕੁਰਸੀ ਨੂੰ ਲੱਤ ਮਾਰੀ ਤੇ ਉਹ ਥੱਲੇ ਜ਼ਮੀਨ 'ਤੇ ਡਿੱਗ ਪਿਆ। ਤਾਂ ਉਸਨੇ ਕਿਹਾ ਕਿ ਬੁੱਢਿਆ, ਮੈਂ ਤਾਂ ਸੋਚਿਆ ਸੀ ਕਿ ਤੂੰ ਉਵੇਂ ਹੀ ਸਮਝ ਜਾਵੇਂਗਾ, ਪਰ ਤੈਨੂੰ ਨਹੀਂ ਲੱਗਦੀ। ਮੈਨੂੰ ਪਹਿਲਾਂ ਹੀ ਪਤਾ ਸੀ ਕਿ ਤੁਸੀਂ ਇੱਦਾਂ ਨਹੀਂ ਮੰਨਣਾ। ਮੇਰੇ ਤੋਂ ਹੀ ਗਲਤੀ ਹੋ ਗਈ। ਮੈਂ ਤੁਹਾਨੂੰ ਪਹਿਲਾਂ ਹੀ ਇਸ ਘਰ ਤੋਂ ਧੱਕੇ ਮਾਰ ਕੇ ਬਾਹਰ ਕੱਢ ਦੇਣਾ ਸੀ। ਸੁਨੀਲ ਗੁੱਸੇ ਭਰੀਆਂ ਅੱਖਾਂ ਨਾਲ ਆਪਣੀ ਮਾਂ ਜੀਤੋ ਵੱਲ ਵੀ ਗਿਆ ਤੇ ਉਸ ਨੂੰ ਕਹਿੰਦਾ ਕਿ ਜੇਕਰ ਤੂੰ ਆਪਣੇ ਬੰਦੇ ਦੀ ਸਲਾਮਤੀ ਚਾਹੁੰਦੀ ਹੈ ਤਾਂ ਆਪਣੇ ਇਸ ਬੁੱਢੇ ਪਤੀ ਨੂੰ ਕਹਿ ਕਿ ਇਸ ਘਰ ਤੋਂ ਦਫ਼ਾ ਹੋ ਜਾਵੇ, ਇਸ ਨੂੰ ਸਮਝਾ ਲੈ, ਨਹੀਂ ਤਾਂ ਮੈਂ ਇਸ ਦੇ ਹੱਥ ਪੈਰ ਤੋੜ ਕੇ ਕਿਸੇ ਚੁਰਸਤੇ ਉੱਤੇ ਇਸ ਨੂੰ ਭੀਖ ਮੰਗਣ ਲਈ ਖੜ੍ਹਾ ਕਰ ਦੇਵਾਂਗਾ, ਫਿਰ ਨਾ ਕਿਹੋ ਕਿ ਬੇਟੇ ਨੇ ਪਹਿਲਾਂ ਨਹੀਂ ਸੀ ਦੱਸਿਆ। ਆਪਣੇ ਬੇਟੇ ਦੀਆਂ ਇਹ ਗੱਲਾਂ ਸੁਣ ਕੇ ਜੋਗਿੰਦਰ ਸਿੰਘ ਦੇ ਅੱਖਾਂ 'ਚੋਂ ਹੰਝੂ ਨਿਕਲ ਆਏ। ਜੀਤੋ ਨੇ ਸਰਬਜੀਤ ਨੂੰ ਸਹਾਰਾ ਦੇ ਕੇ ਖੜ੍ਹਾ ਕੀਤਾ ਤੇ ਦੂਜੀ ਕੁਰਸੀ 'ਤੇ ਬਿਠਾਇਆ। ਸੁਨੀਲ ਤਾਂ ਇਹ ਹਰਕਤ ਕਰਕੇ ਉੱਥੋਂ ਚਲਾ ਗਿਆ। ਜੀਤੋ ਨੇ ਜੋਗਿੰਦਰ ਸਿੰਘ ਨੂੰ ਕਿਹਾ ਕਿ ਚਲੋ ਜੀ, ਕੁਝ ਦਿਨ ਉਸ ਕਮਰੇ ਵਿੱਚ ਵੀ ਰਹਿ ਕੇ ਦੇਖ ਲੈਂਦੇ ਹਾਂ। ਜੇਕਰ ਉਸ ਕਮਰੇ ਵਿੱਚ ਦਿਲ ਨਾ ਲੱਗਾ ਤਾਂ ਫਿਰ ਆਪਾਂ ਇਹੀ ਕਮਰੇ ਵਿੱਚ ਆ ਜਾਵਾਂਗੇ।
ਇਹਦੇ ਵਿੱਚ ਕਿਹੜੀ ਵੱਡੀ ਗੱਲ ਹੈ?" ਹੁਣ ਆਪਣੀ ਪਤਨੀ ਦੀ ਗੱਲ ਤਾਂ ਉਹ ਬਿਲਕੁਲ ਵੀ ਟਾਲ ਨਹੀਂ ਸੀ ਸਕਦਾ। ਉਹ ਚੁੱਪ-ਚਾਪ ਆਪਣਾ ਸਮਾਨ ਚੁੱਕ ਕੇ ਉਸ ਕਮਰੇ ਵਿੱਚ ਚਲੇ ਗਏ। ਕਮਰੇ 'ਚ ਜਾਂਦਿਆਂ ਹੀ ਨੂੰਹ ਅਤੇ ਪੁੱਤਰ ਦਾ ਵਤੀਰਾ ਬਹੁਤ ਜ਼ਿਆਦਾ ਖਰਾਬ ਹੋ ਗਿਆ। ਪਹਿਲਾਂ ਤਾਂ ਉਹ ਉਹਨਾਂ ਦੀ ਇੱਜ਼ਤ ਨਹੀਂ ਸੀ ਕਰਦੇ, ਹੁਣ ਤਾਂ ਉਹ ਦੋ ਰੋਟੀਆਂ ਵੀ ਬਹੁਤ ਮੁਸ਼ਕਿਲ ਨਾਲ ਉਹਨਾਂ ਨੂੰ ਪੁੱਛਦੇ ਸੀ। ਜੇਕਰ ਉਹ ਆਪਣੇ ਮਾਂ-ਪਿਓ ਨੂੰ ਨਹੀਂ ਸੀ ਪੁੱਛਦੇ ਤੇ ਉਹ ਆਪਣੀ ਛੋਟੀ ਭੈਣ ਹਰਨੀਤ ਨੂੰ ਕੀ ਪੁੱਛਣਗੇ। ਹਰਨੀਤ ਵੀ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਵਿੱਚ ਉਲਝੀ ਹੋਈ ਸੀ। ਵੇਖਦੇ ਹੀ ਵੇਖਦੇ ਜੀਤੋ ਦੇ ਉੱਤੇ ਆਪਣੀਆਂ ਤੇ ਆਪਣੇ ਪਤੀ ਦੀ ਜੋਗਿੰਦਰ ਸਿੰਘ ਦੀਆਂ ਰੋਟੀਆਂ ਪਕਾਉਣ ਦੀ ਜ਼ਿੰਮੇਵਾਰੀ ਵੀ ਆ ਗਈ। ਜੀਤੋ ਨੂੰ ਅੰਦਰ ਹੀ ਅੰਦਰ ਇਹ ਗੱਲ ਰੜਕਣ ਲੱਗ ਪਈ ਕਿ ਉਹਨਾਂ ਦੇ ਪੁੱਤਰਾਂ ਕੋਲ ਉਹਨਾਂ ਲਈ ਬਿਲਕੁਲ ਵੀ ਟਾਈਮ ਨਹੀਂ ਰਹਿ ਗਿਆ। ਜਦੋਂ ਜੋਗਿੰਦਰ ਸਿੰਘ ਆਪਣੇ ਬੇਟੇ ਨੂੰ ਕੁਝ ਕਹਿੰਦਾ ਤਾਂ ਉਹ ਉਸ ਨੂੰ ਚਾਰ ਗੱਲਾਂ ਸੁਣਾ ਦਿੰਦਾ। ਜੋਗਿੰਦਰ ਸਿੰਘ ਵੀ ਸਮਾਜ ਦੇ ਡਰ ਤੋਂ ਚੁੱਪ ਕਰਕੇ ਬੈਠ ਜਾਂਦਾ ਸੀ। ਇੱਕ ਦਿਨ ਜੀਤੋ ਦੀ ਤਬੀਅਤ ਬਹੁਤ ਖਰਾਬ ਹੋ ਗਈ। ਉਹ ਮੰਜੇ 'ਤੇ ਪਈ ਹੋਈ ਸੀ ਤਾਂ ਜੋਗਿੰਦਰ ਸਿੰਘ ਆਪਣੀ ਨੂੰਹ ਕੋਮਲ ਨੂੰ ਜਾ ਕੇ ਕਹਿੰਦਾ ਕਿ ਤੇਰੀ ਸੱਸ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੈ, ਉਸ ਲਈ ਖਾਣਾ ਬਣਾ ਦੇ। ਤਾਂ ਉਸ ਨੇ ਅੱਗੋਂ ਕਿਹਾ ਕਿ ਪੈਨਸ਼ਨ ਦੇ ਜਿੰਨੇ ਪੈਸੇ ਹੁੰਦੇ ਹਨ, ਉਹ ਤੁਸੀਂ ਦਵਾਈਆਂ ਵਿੱਚ ਖਰਚ ਕਰ ਦਿੰਦੇ ਜੇ, ਤਾਂ ਖਾਣਾ ਅਸੀਂ ਕਿੱਥੋਂ ਦਈਏ? ਜਿਹੜੇ ਪੈਨਸ਼ਨ ਦੇ ਪੈਸੇ ਸੀ, ਉਹ ਤਾਂ ਇਸ ਘਰ ਉੱਤੇ ਲੱਗ ਗਏ। ਇਹ ਘਰ ਕਿਹੜਾ ਸਾਡਾ ਹੀ ਹੈ, ਇਸ ਵਿੱਚ ਤੁਹਾਡੇ ਛੋਟੇ ਬੇਟੇ ਕਰਨ ਦਾ ਵੀ ਹਿੱਸਾ ਪਵੇਗਾ। ਫਿਰ ਅਸੀਂ ਹੀ ਕਿਉਂ ਤੁਹਾਡੀਆਂ ਰੋਟੀਆਂ ਦੀ ਜ਼ਿੰਮੇਵਾਰੀ ਚੁੱਕਦੇ ਫਿਰੀਏ? ਆਹ ਲਓ, ਘਰ ਵਿੱਚ ਥੋੜ੍ਹੇ ਜਿਹੇ ਬਰੈੱਡ ਪਏ ਹੋਏ ਹਨ, ਇਹ ਲੈ ਜਾਓ। ਇੰਨਾ ਕਹਿ ਕੇ ਕੋਮਲ ਨੇ ਦਰਵਾਜ਼ਾ ਬੰਦ ਕਰ ਲਿਆ ਤਾਂ ਜੋਗਿੰਦਰ ਸਿੰਘ ਸੋਚਣ ਲੱਗਾ ਕਿ ਆਪਣੇ ਕਿਸੇ ਗੁਆਂਢੀਆਂ ਕੋਲੋਂ ਤਾਂ ਜਾ ਕੇ ਰੋਟੀ ਮੰਗ ਨਹੀਂ ਸਕਦਾ, ਕਿਉਂਕਿ ਲੋਕ ਕਹਿਣਗੇ ਕਿ ਆਪਣੇ ਨੂੰਹ ਪੁੱਤਰ ਦੇ ਨਾਲ ਰਹਿੰਦੇ ਹਨ ਤਾਂ ਵੀ ਭੀਖ ਮੰਗਦੇ ਫਿਰਦੇ ਹਨ। ਉਹ ਭਿੱਜੀਆਂ ਅੱਖਾਂ ਨਾਲ ਆਪਣੇ ਹੱਥ ਵਿੱਚ ਬਰੈੱਡ ਲੈ ਕੇ ਜੀਤੋ ਵੱਲ ਆਇਆ ਤਾਂ ਉਸ ਨੇ ਕਿਹਾ ਕਿ ਤੁਸੀਂ ਕਿਉਂ ਮੇਰੇ ਲਈ ਕਿਸੇ ਤੋਂ ਭੀਖ ਮੰਗਣ ਜਾਂਦੇ ਹੋ? ਜੋਗਿੰਦਰ ਸਿੰਘ ਰੋਣ ਲੱਗ ਪਿਆ ਤਾਂ ਜੀਤੋ ਉਸ ਨੂੰ ਕਹਿੰਦੀ ਕਿ ਜੇ ਤੁਸੀਂ ਇਸ ਤਰ੍ਹਾਂ ਰੋਂਦੇ ਰਹੋਗੇ ਤਾਂ ਮੈਂ ਉੱਤੇ ਕਿਵੇਂ ਰਵਾਂਗੀ? ਇੱਕ ਆਖਰੀ ਵਾਰੀ ਮੈਨੂੰ ਆਪਣੇ ਹੱਥਾਂ ਨਾਲ ਪਾਣੀ ਪਿਆ ਦਿਓ, ਫਿਰ ਮੈਂ ਆਪਣੀਆਂ ਅੱਖਾਂ ਆਰਾਮ ਨਾਲ ਬੰਦ ਕਰ ਸਕਾਂਗੀ।
ਜੋਗਿੰਦਰ ਸਿੰਘ ਨੇ ਕਿਹਾ ਕਿ ਜੀਤੋ, ਮੈਨੂੰ ਛੱਡ ਕੇ ਨਾ ਜਾ। ਤੇਰੇ ਤੋਂ ਸਿਵਾ ਮੇਰਾ ਇੱਥੇ ਹੈ ਹੀ ਕੌਣ? ਮੈਂ ਤੇਰੇ ਤੋਂ ਬਿਨਾਂ ਨਹੀਂ ਰਹਿ ਸਕਦਾ। ਇੰਨੀ ਗੱਲ ਕਹਿ ਕੇ ਜੋਗਿੰਦਰ ਸਿੰਘ ਨੇ ਜੀਤੋ ਦੇ ਮੂੰਹ ਵਿੱਚ ਇੱਕ ਘੁੱਟ ਪਾਣੀ ਦੀ ਪਾਈ ਤੇ ਨਾਲ ਹੀ ਉਸ ਦੀਆਂ ਅੱਖਾਂ ਬੰਦ ਹੋ ਗਈਆਂ। ਤਾਂ ਫਿਰ ਜੋਗਿੰਦਰ ਸਿੰਘ ਆਪਣੀ ਬੇਟੀ ਹਰਨੀਤ ਨੂੰ ਫੋਨ ਲਗਾਇਆ ਤਾਂ ਉਸਨੇ ਕਿਹਾ, ਕੀ ਗੱਲ ਪਾਪਾ, ਤੁਸੀਂ ਇੰਨੀ ਰਾਤ ਨੂੰ ਫੋਨ ਲਗਾਇਆ? ਤਾਂ ਉਸਨੇ ਕਿਹਾ ਕਿ ਬੇਟਾ, ਤੇਰੀ ਮਾਂ ਸਾਨੂੰ ਛੱਡ ਕੇ ਚਲੀ ਗਈ ਹੈ। ਫਿਰ ਉਸਨੇ ਰੋਂਦਿਆਂ ਰੋਂਦਿਆਂ ਆਪਣੇ ਭਰਾ ਨੂੰ ਫੋਨ ਲਾਇਆ ਤੇ ਕਹਿੰਦੀ ਕਿ ਮਾਂ ਇਸ ਦੁਨੀਆ ਵਿੱਚ ਨਹੀਂ ਰਹੀ। ਤਾਂ ਉਸਨੇ ਕਿਹਾ ਕਿ ਸ਼ਾਮ ਤੱਕ ਤਾਂ ਦੋਵੇਂ ਚੰਗੇ ਭਲੇ ਸੀ, ਹੁਣ ਅਚਾਨਕ ਇਹਨਾਂ ਨੂੰ ਕੀ ਹੋ ਗਿਆ? ਤਾਂ ਫਿਰ ਹਰਨੀਤ ਨੂੰ ਬਹੁਤ ਹੀ ਚਿੰਤਾ ਹੋਈ ਕਿ ਇੱਕ ਹੀ ਘਰ ਵਿੱਚ ਰਹਿੰਦਿਆਂ ਹੋਇਆਂ ਇਹਨਾਂ ਨੂੰ ਕੋਈ ਖਬਰ ਹੀ ਨਹੀਂ। ਫਿਰ ਉਹ ਉੱਥੇ ਪਹੁੰਚੀ ਤੇ ਆਪਣੇ ਪਿਤਾ ਨਾਲ ਜੱਫੀ ਪਾ ਕੇ ਬਹੁਤ ਰੋਈ। ਉਸ ਦੇ ਪਿਤਾ ਜੀ ਤਾਂ ਜਿਵੇਂ ਪੱਥਰ ਹੀ ਬਣ ਗਏ ਸਨ। ਆਪਣੀ ਬੇਟੀ ਦੇ ਵਾਰ-ਵਾਰ ਪੁੱਛਣ ਤੇ ਉਸਨੇ ਉਸ ਨੂੰ ਸਾਰੀ ਗੱਲ ਦੱਸੀ। ਸਾਰੀਆਂ ਰਸਮਾਂ ਹੋਣ ਤੋਂ ਬਾਅਦ ਹਰਨੀਤ ਨੇ ਆਪਣੇ ਭਰਾਵਾਂ ਨੂੰ ਕਿਹਾ ਕਿ ਹੁਣ ਪਿਤਾ ਜੀ ਨੂੰ ਤੁਹਾਡੀ ਲੋੜ ਹੈ। ਸੁਨੀਲ ਬੋਲਿਆ ਕਿ ਮੇਰੀ ਤਾਂ ਟਰਾਂਸਫਰ ਹੋਣ ਵਾਲੀ ਹੈ, ਮੈਂ ਮਾਂ ਦੀ ਤਬੀਅਤ ਖਰਾਬ ਹੋਣ ਦੇ ਕਾਰਨ ਕਿਸੇ ਨੂੰ ਨਹੀਂ ਦੱਸਿਆ। ਦੋਵਾਂ ਭਰਾਵਾਂ ਨੇ ਆਪਸ 'ਚ ਸਲਾਹ ਕਰਕੇ ਕਿਉਂਕਿ ਨਾ ਪਿਤਾ ਜੀ ਸਾਰੇ ਜ਼ਮੀਨ ਵੇਚ ਕੇ ਸਾਡੇ ਨਾਲ ਰਹਿਣ। ਪਰ ਜੋਗਿੰਦਰ ਸਿੰਘ ਨਾ ਮੰਨੇ, ਕਿਉਂਕਿ ਉਹ ਜਗ੍ਹਾ ਨੂੰ ਨਹੀਂ ਸੀ ਛੱਡਣਾ ਚਾਹੁੰਦੇ। ਹਰਨੀਤ ਨੇ ਵੀ ਬਹੁਤ ਕਿਹਾ ਸੀ ਕਿ ਤੁਸੀਂ ਮੇਰੇ ਨਾਲ ਚੱਲੋ। ਉਸ ਨੇ ਕਿਹਾ ਕਿ ਨਹੀਂ ਧੀਏ, ਤੇਰੀ ਮਾਂ ਦੀਆਂ ਇੱਥੇ ਬਹੁਤ ਸਾਰੀਆਂ ਯਾਦਾਂ ਹਨ, ਮੈਂ ਇਸ ਘਰ ਨੂੰ ਛੱਡ ਕੇ ਕਿਵੇਂ ਜਾ ਸਕਦਾ ਹਾਂ ਤੇ ਆਂਢ ਗੁਆਂਢ ਵੀ ਬਹੁਤ ਹੀ ਚੰਗਾ ਹੈ। ਜੇਕਰ ਮੈਨੂੰ ਕੋਈ ਪਰੇਸ਼ਾਨੀ ਹੋਈ ਤਾਂ ਮੈਂ ਤੈਨੂੰ ਜ਼ਰੂਰ ਦੱਸਾਂਗਾ। ਇੰਨੀ ਗੱਲ ਸੁਣ ਕੇ ਸਾਰੇ ਆਪਣੋ ਆਪਣੇ ਘਰਾਂ ਨੂੰ ਵਾਪਿਸ ਚਲੇ ਗਏ। ਪਰ ਜੋਗਿੰਦਰ ਸਿੰਘ ਬਹੁਤ ਬਿਮਾਰ ਰਹਿਣ ਲੱਗ ਪਿਆ। ਚਾਰ ਦਿਨਾਂ ਤੋਂ ਉਹਨਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਰਹੀ ਸੀ। ਇਹ ਗੱਲ ਉਹਨਾਂ ਨੇ ਆਪਣੇ ਨੂੰਹ ਪੁੱਤਰ ਨੂੰ ਕਹੀ ਤਾਂ ਉਹਨਾਂ ਨੇ ਕੋਈ ਜ਼ਿਆਦਾ ਜ਼ਰੂਰੀ ਨਹੀਂ ਸਮਝਿਆ। ਦੋ ਤਿੰਨ ਦਿਨ ਤੋਂ ਭੁੱਖਾ ਜੋਗਿੰਦਰ ਸਿੰਘ ਆਪਣੇ ਕਮਰੇ ਵਿੱਚੋਂ ਬਾਹਰ ਨਹੀਂ ਸੀ ਆ ਰਿਹਾ। ਫਿਰ ਉਸਦਾ ਬੇਟਾ ਉਸ ਕੋਲ ਆਇਆ ਤੇ ਕਹਿਣ ਲੱਗਾ ਕਿ ਅਸੀਂ ਕਿਤੇ ਬਾਹਰ ਜਾ ਰਹੇ ਹਾਂ, ਬੱਚਿਆਂ ਦਾ ਵੀ ਮਨ ਲੱਗ ਜਾਏਗਾ। ਤਾਂ ਜੋਗਿੰਦਰ ਸਿੰਘ ਨੇ ਕਿਹਾ ਕਿ ਪੁੱਤ, ਮੇਰੀ ਤਬੀਅਤ ਬਹੁਤ ਖਰਾਬ ਹੈ, ਅਜੇ ਤੁਸੀਂ ਕਿਤੇ ਨਾ ਜਾਓ, ਤੁਸੀਂ ਮੇਰੇ ਕੋਲ ਹੀ ਰਹੋ, ਕੀ ਪਤਾ ਮੈਂ ਕਦੋਂ ਆਖਰੀ ਸਾਹ ਤੇ ਆ ਜਾਵਾਂ। ਤੇ ਉਸ ਦਾ ਬੇਟਾ ਕਹਿੰਦਾ ਕਿ ਹੁਣ ਅਸੀਂ ਤੁਹਾਡੇ ਮਰਨ ਦਾ ਇੰਤਜ਼ਾਰ ਕਰਦੇ ਰਹੀਏ, ਆਪਣੀ ਜ਼ਿੰਦਗੀ ਨਾ ਜੀਏ, ਕਿਤੇ ਆਈਏ ਜਾਈਏ।
ਨਾ ਤਾਂ ਕੋਮਲ ਬੋਲੀ ਕਿ ਤੁਸੀਂ ਆ ਜਾਓ, ਇਸ ਬੁੱਢੇ ਦਾ ਤਾਂ ਇਹੀ ਡਰਾਮਾ ਰਹਿਣਾ ਹੈ। ਦੋਵੇਂ ਉੱਥੋਂ ਚਲੇ ਗਏ। ਜੋਗਿੰਦਰ ਸਿੰਘ ਉਹਨਾਂ ਨੂੰ ਆਵਾਜ਼ਾਂ ਮਾਰਦਾ ਰਿਹਾ, ਪਰ ਉਹਨਾਂ ਨੇ ਪਲਟ ਕੇ ਨਾ ਵੇਖਿਆ ਤੇ ਉਹ ਜਾਂਦੇ-ਜਾਂਦੇ ਘਰ ਦੇ ਦਰਵਾਜ਼ੇ ਨੂੰ ਤਾਲਾ ਵੀ ਲਗਾ ਗਏ। ਆਪਣੇ ਬੇਟੇ ਦੀ ਇਸ ਹਰਕਤ ਨੂੰ ਵੇਖਦਿਆਂ ਜੋਗਿੰਦਰ ਸਿੰਘ ਬਸ ਰੋਂਦਾ ਹੀ ਰਹਿ ਗਿਆ। ਫਿਰ ਅਚਾਨਕ ਰਾਤ ਨੂੰ ਉਸ ਦੇ ਸੀਨੇ ਵਿੱਚ ਬਹੁਤ ਤੇਜ਼ ਦਰਦ ਉੱਠਿਆ। ਉਸ ਨੇ ਵਾਰ-ਵਾਰ ਆਪਣੇ ਬੇਟੇ ਨੂੰ ਫੋਨ ਲਗਾਇਆ, ਪਰ ਉਹਨਾਂ ਨੇ ਜਾਣ-ਬੁੱਝ ਕੇ ਫੋਨ ਨਹੀਂ ਚੱਕਿਆ। ਉਹਨਾਂ ਨੇ ਆਪਣੀ ਬੇਟੀ ਹਰਨੀਤ ਨੂੰ ਫੋਨ ਲਗਾਇਆ ਤਾਂ ਉਹ ਆਪਣੇ ਪਿਤਾ ਦੇ ਇੱਕ ਫੋਨ 'ਤੇ ਹੀ ਭੱਜੀ ਆਈ। ਜਦੋਂ ਤੱਕ ਉਹ ਉੱਥੇ ਪਹੁੰਚੀ ਤਾਂ ਉਸ ਨੇ ਵੇਖਿਆ ਕਿ ਘਰ ਦਾ ਤਾਲਾ ਲੱਗਾ ਹੋਇਆ ਹੈ। ਉਸ ਦੇ ਪਤੀ ਨੇ ਤਾਲਾ ਤੋੜਿਆ ਤੇ ਅੰਦਰ ਗਈ। ਉਦੋਂ ਨੂੰ ਤਾਂ ਉਸ ਦਾ ਪਿਤਾ ਉਸ ਦੀ ਮਾਂ ਕੋਲ ਪਹੁੰਚ ਚੁੱਕਿਆ ਸੀ। ਉਸ ਨੇ ਵੇਖਿਆ ਕਿ ਪਿਤਾ ਜੀ ਦੇ ਹੱਥ ਵਿੱਚ ਇੱਕ ਚਿੱਠੀ ਸੀ। ਜਦ ਮਨਿੰਦਰ ਨੇ ਉਹ ਚਿੱਠੀ ਖੋਲ੍ਹ ਕੇ ਵੇਖੀ ਤਾਂ ਉਸ ਵਿੱਚ ਲਿਖਿਆ ਸੀ ਕਿ ਮੈਂ ਬਹੁਤ ਹੀ ਜ਼ਰੂਰੀ ਕਾਗਜ਼ ਆਪਣੇ ਮਿੱਤਰ ਵਕੀਲ ਕੋਲ ਰੱਖੇ ਹੋਏ ਹਨ। ਤੂੰ ਇਸ ਬਾਰੇ ਆਪਣੇ ਭਰਾਵਾਂ ਨੂੰ ਵੀ ਦੱਸ ਦੇਵੀਂ, ਪਰ ਅੱਗੇ ਉਹ ਕਰੀਂ ਜੋ ਮੈਂ ਇਸ ਚਿੱਠੀ ਵਿੱਚ ਲਿਖਿਆ ਹੋਇਆ ਹੈ। ਉਹਨਾਂ ਨੂੰ ਵੀ ਪਤਾ ਲੱਗੇ ਕਿ ਇੱਕ ਪਿਓ ਕੀ ਹੁੰਦਾ ਹੈ। ਜੇਕਰ ਪਿਓ ਆਪਣੀ ਆਈ 'ਤੇ ਆ ਜਾਵੇ ਤਾਂ ਉਹ ਬਹੁਤ ਕੁਝ ਕਰ ਸਕਦਾ ਹੈ। ਹਰਨੀਤ ਇਹ ਪੜ੍ਹ ਕੇ ਰੋਣ ਲੱਗ ਪਈ। ਇੱਕ ਹਫ਼ਤਾ ਪਹਿਲਾਂ ਹੀ ਉਹ ਇੱਥੇ ਉਹਨਾਂ ਨੂੰ ਮਿਲਣ ਆਈ ਸੀ। ਤੇ ਆ ਕੇ ਆਪਣੇ ਹੱਥਾਂ ਨਾਲ ਖਾਣਾ ਖਿਲਾਇਆ ਸੀ ਤੇ ਫਿਰ ਉਹਨਾਂ ਨੂੰ ਸੁਵਾ ਕੇ ਆਪਣੇ ਘਰ ਚਲੀ ਗਈ। ਮਾਂ-ਬਾਪ ਤੋਂ ਬਿਨਾਂ ਤਾਂ ਧੀ ਦਾ ਪੇਕਾ ਘਰ ਪੇਕਾ ਘਰ ਨਹੀਂ ਲੱਗਦਾ। ਨੂੰਹਾਂ ਪੁੱਤਰਾਂ ਵਾਪਸ ਆਉਣ ਤੋਂ ਬਾਅਦ ਉਹ ਪਿਤਾ ਜੀ ਨੂੰ ਵੇਖ ਕੇ ਕੰਬਣ ਲੱਗ ਪਏ। ਸਭ ਉਹਨਾਂ ਦੇ ਕਰਕੇ ਹੀ ਹੋਇਆ ਸੀ। ਜੇਕਰ ਉਹ ਸਮਾਂ ਰਹਿੰਦੇ ਹੀ ਜੋਗਿੰਦਰ ਸਿੰਘ ਨੂੰ ਡਾਕਟਰ ਕੋਲ ਲੈ ਜਾਂਦੇ ਤਾਂ ਸ਼ਾਇਦ ਉਹ ਥੋੜ੍ਹੇ ਦਿਨ ਹੋਰ ਜੀ ਲੈਂਦੇ, ਪਰ ਉਹ ਇਹਨਾਂ ਦੀ ਗਲਤੀ ਕਰਕੇ ਹੁਣ ਇਹਨਾਂ ਦੇ ਵਿਚਕਾਰ ਨਹੀਂ ਸੀ ਰਹੇ। ਇਹ ਗੱਲ ਛੋਟੇ ਬੇਟੇ ਨੂੰ ਵੀ ਪਤਾ ਲੱਗ ਗਈ। ਉਹ ਵੀ ਆ ਗਿਆ। ਫਿਰ ਸੰਸਕਾਰ ਕੀਤਾ ਗਿਆ। ਸਾਰੇ ਰਿਸ਼ਤੇਦਾਰ ਵੀ ਆਪਣੇ ਘਰੇ ਚਲੇ ਗਏ ਤੇ ਹਰਨੀਤ ਵੀ ਚਲੀ ਗਈ। ਹਰਨੀਤ ਦੇ ਜਾਣ ਤੋਂ ਬਾਅਦ ਉਸ ਦੀਆਂ ਭਾਬੀਆਂ ਗਹਿਣੇ ਅਤੇ ਜਾਇਦਾਦ ਦੇ ਕਾਗਜ਼ ਲੱਭਣ ਲੱਗ ਪਈਆਂ, ਪਰ ਉਹਨਾਂ ਨੂੰ ਕੁਝ ਵੀ ਨਾ ਮਿਲਿਆ। ਜਦ ਉਹਨਾਂ ਨੇ ਜੋਗਿੰਦਰ ਸਿੰਘ ਦੇ ਮਿੱਤਰ ਵਕੀਲ ਅੰਕਲ ਨੂੰ ਪੁੱਛਿਆ ਤਾਂ ਉਹ ਕਹਿੰਦੇ ਕਿ ਸਾਰਾ ਕੁਝ ਮੇਰੇ ਕੋਲ ਹੈ, ਸਾਰਾ ਕੁਝ ਸੁਰੱਖਿਅਤ ਹੈ। ਜਦੋਂ ਟਾਈਮ ਆ ਜਾਵੇਗਾ ਮੈਂ ਤੁਹਾਨੂੰ ਦੇ ਦੇਵਾਂਗਾ, ਪਰ ਇੱਕ ਸਾਲ ਤੁਹਾਨੂੰ ਇੰਤਜ਼ਾਰ ਕਰਨਾ ਪਵੇਗਾ। ਪਰ ਯਾਦ ਰੱਖਣਾ ਕਿ ਜਿਸ ਦਿਨ ਇਹ ਕੰਮ ਹੋਏਗਾ ਤਾਂ ਹਰਨੀਤ ਦਾ ਵੀ ਹੋਣਾ ਬਹੁਤ ਜ਼ਰੂਰੀ ਹੈ। ਮਾਂ-ਬਾਪ ਦੇ ਜਾਣ ਤੋਂ ਬਾਅਦ ਉਹਨਾਂ ਨੇ ਉਸ ਨੂੰ ਫੋਨ ਕਰਨਾ ਹੀ ਬੰਦ ਕਰ ਦਿੱਤਾ।
ਕਰੀਬ ਇੱਕ ਸਾਲ ਬੀਤਣ ਤੋਂ ਬਾਅਦ ਸੁਨੀਲ ਨੇ ਫੋਨ ਲਗਾਇਆ ਹਰਮੀਤ ਨੂੰ, ਕੀ ਹਾਲ ਹੈ ਤੇਰਾ? ਉਸਨੇ ਕਿਹਾ ਕਿ ਮੈਂ ਤਾਂ ਬਿਲਕੁਲ ਠੀਕ ਠੀਕ-ਠਾਕ ਹਾਂ ਵੀਰ ਜੀ, ਤੁਸੀਂ ਦੱਸੋ ਕਿਵੇਂ ਫੋਨ ਲਗਾਇਆ ਹੈ? ਉਹ ਕਹਿਣ ਲੱਗੇ ਕਿ ਅਸੀਂ ਇਹ ਖ਼ਬਰ ਦੇਣ ਲਈ ਫੋਨ ਲਗਾਇਆ ਹੈ ਕਿ ਮਾਂ ਅਤੇ ਪਿਤਾ ਜੀ ਦਾ ਸ਼ਰਾਧ ਇਕੱਠੇ ਹੀ ਕਰਾਂਗੇ। ਅਸੀਂ ਉਹਨਾਂ ਦਾ ਸ਼ਰਾਧ ਉਹਨਾਂ ਦੇ ਘਰ ਹੀ ਕਰਨ ਲੱਗੇ ਹਾਂ, ਤਾਂ ਕੱਲ੍ਹ ਹੀ ਆਪਣੇ ਪਰਿਵਾਰ ਨਾਲ ਆ ਜਾਣਾ, ਪਰ ਇਕੱਲੀ ਨਾ ਆਵੀਂ, ਆਪਣੇ ਘਰ ਵਾਲਿਆਂ ਨੂੰ ਨਾਲ ਲੈ ਕੇ ਆਈਂ। ਹਰਨੀਤ ਸੋਚਣ ਲੱਗ ਗਈ ਕਿ ਇਹਨਾਂ ਨੂੰ ਕੀ ਹੋ ਗਿਆ, ਕੱਲ੍ਹ ਛੋਟੇ ਵੀਰੇ ਨੇ ਫੋਨ ਕੀਤਾ ਸੀ ਤਾਂ ਅੱਜ ਇਸ ਨੇ ਕੀਤਾ ਹੈ, ਬਹੁਤ ਮਿੱਠੀਆਂ-ਮਿੱਠੀਆਂ ਗੱਲਾਂ ਕਰ ਰਹੇ ਸੀ। ਉਹ ਬਹੁਤ ਹੈਰਾਨੀ ਨਾਲ ਸੋਚ ਰਹੀ ਸੀ। ਉਹ ਸੋਚ ਰਹੀ ਸੀ ਕਿ ਜਦੋਂ ਪਿਤਾ ਜੀ ਜਿੰਦਾ ਸੀ ਤਾਂ ਉਹਨਾਂ ਨੂੰ ਇਹ ਤਾਅਨੇ ਗੱਲਾਂ ਕਰ ਕਰ ਕੇ ਉਸ ਦਾ ਮਨ ਦੁਖੀ ਕਰਦੇ ਰਹਿੰਦੇ ਸੀ। ਹੁਣ ਸ਼ਰਾਧ ਕਰਨ ਦਾ ਯਾਦ ਆ ਗਿਆ। ਸ਼ਾਮ ਨੂੰ ਜਦੋਂ ਮਨਿੰਦਰ ਆਫਿਸ ਤੋਂ ਘਰੇ ਆਇਆ ਤਾਂ ਉਸਨੇ ਆਪਣੇ ਮਨ ਦਾ ਦੁੱਖ ਉਸ ਨੂੰ ਦੱਸਿਆ। ਬੀਤੇ ਹੋਏ ਪਲਾਂ ਨੂੰ ਯਾਦ ਕਰਨ ਲੱਗ ਪਈ, ਜਦੋਂ ਉਸ ਦੇ ਭਰਾ ਅਲੱਗ-ਅਲੱਗ ਰਹਿੰਦੇ ਸੀ। ਉਹਨੂੰ ਕਹਿੰਦੀ ਸੀ, ਜਾਣਦੇ ਹੋ ਮਨਿੰਦਰ, ਜਦੋਂ ਮਾਂ-ਪਿਓ ਇਹਨਾਂ ਦੇ ਘਰ ਜਾਂਦੇ ਸੀ ਤਾਂ ਉਹਨਾਂ ਨੂੰ ਇੱਜ਼ਤ ਦੀ ਰੋਟੀ ਵੀ ਨਸੀਬ ਨਹੀਂ ਸੀ ਹੁੰਦੀ। ਜੇਕਰ ਮੈਂ ਕੁਝ ਕਹਿੰਦੀ ਤਾਂ ਉਹਨਾਂ ਨੇ ਮੈਨੂੰ ਕਹਿਣਾ ਕਿ ਤੂੰ ਵੀ ਉਹਨਾਂ ਦੀ ਹੀ ਬੇਟੀ ਹੈ, ਤੂੰ ਕਿਉਂ ਨਹੀਂ ਉਹਨਾਂ ਦਾ ਖਿਆਲ ਰੱਖਿਆ। ਮਨਿੰਦਰ ਨੇ ਕਿਹਾ, ਉਹਨਾਂ ਨੂੰ ਇੱਥੇ ਲੈ ਕੇ ਆ। ਤਾਂ ਮੈਂ ਉਹਨਾਂ ਨੂੰ ਕਿਹਾ ਕਿ ਮਾਂ ਨੇ ਨਹੀਂ ਮੰਨਣਾ, ਸਮਾਜ ਕੀ ਕਹੇਗਾ, ਤੇ ਪਿਤਾ ਜੀ ਮੇਰੇ ਨਾਲ ਗੱਲਾਂ ਕਰਕੇ ਆਪਣਾ ਮਨ ਹਲਕਾ ਕਰ ਲੈਂਦੇ ਸੀ। ਅੱਜ ਉਹ ਮੈਨੂੰ ਵਾਰ-ਵਾਰ ਫੋਨ ਕਰਕੇ ਉੱਥੇ ਆਉਣ ਲਈ ਕਹਿ ਰਹੇ ਹਨ। ਮਨਿੰਦਰ ਕਹਿੰਦਾ ਕਿ ਜੇਕਰ ਉਹਨਾਂ ਨੇ ਕਿਹਾ ਹੈ ਤਾਂ ਸਾਨੂੰ ਪਿਤਾ ਜੀ ਦੀ ਇੱਜ਼ਤ ਰੱਖਣ ਲਈ ਜਾਣਾ ਹੀ ਪਵੇਗਾ। ਮੈਂ ਤੇਰੇ ਨਾਲ ਚਲਾ ਜਾਵਾਂਗਾ, ਮੈਂ ਛੁੱਟੀ ਲੈ ਲਵਾਂ। ਉਹ ਹਰਨੀਤ ਨਾਲ ਆਪਣੇ ਸਹੁਰੇ ਘਰ ਪਹੁੰਚੇ ਤਾਂ ਉੱਥੇ ਹਰਨੀਤ ਨੇ ਆਪਣੇ ਭਰਾਵਾਂ ਨੇ ਬਹੁਤ ਹੀ ਧੂਮ-ਧਾਮ ਨਾਲ ਆਪਣੇ ਮਾਤਾ-ਪਿਤਾ ਦਾ ਸ਼ਰਾਧ ਕੀਤਾ। ਉਹਨਾਂ ਨੂੰ ਇਹ ਆਸ ਸੀ ਕਿ ਅੱਜ ਚੰਗਾ ਖਾਸਾ ਪੈਸਾ ਪ੍ਰਾਪਤ ਹੋਵੇਗਾ। ਉੱਥੇ ਇੱਕ ਪਾਸੇ ਹਰਨੀਤ ਆਪਣੇ ਮਾਂ-ਬਾਪ ਨੂੰ ਯਾਦ ਕਰਕੇ ਉੱਚੀ-ਉੱਚੀ ਰੋ ਰਹੀ ਸੀ। ਅਚਾਨਕ ਵਕੀਲ ਅੰਕਲ ਨੇ ਸਾਰਿਆਂ ਨੂੰ ਆਪਣੇ ਕੋਲ ਬੁਲਾਇਆ ਤਾਂ ਮਨਿੰਦਰ ਉੱਥੋਂ ਜਾਣ ਲੱਗਿਆ ਤਾਂ ਉਹਨਾਂ ਨੇ ਕਿਹਾ ਕਿ ਨਹੀਂ ਭਾਜੀ, ਤੁਸੀਂ ਕਿਤੇ ਨਹੀਂ ਜਾਣਾ, ਤੁਹਾਡਾ ਹੋਣਾ ਤਾਂ ਇੱਥੇ ਬਹੁਤ ਜ਼ਰੂਰੀ ਹੈ। ਤੁਹਾਡੇ ਤੋਂ ਬਗੈਰ ਤਾਂ ਇਹ ਕੰਮ ਸਫਲ ਹੀ ਨਹੀਂ ਹੋ ਸਕਦਾ। ਉਹਨਾਂ ਨੇ ਜੋਗਿੰਦਰ ਸਿੰਘ ਦੇ ਨਗਦੀ ਪੈਸੇ, ਗਹਿਣੇ ਅਤੇ ਕਾਗਜ਼ ਕੱਢ ਕੇ ਅੱਗੇ ਰੱਖ ਦਿੱਤੇ ਤੇ ਇੱਕ ਚਿੱਠੀ ਵੀ ਸੀ।
ਉਹ ਵਕੀਲ ਨੇ ਪੜ੍ਹੀ ਕਿ ਇਹ ਸਭ ਕੁਝ ਹਰਨੀਤ ਦੇ ਲਈ ਹੈ ਤੇ ਮੇਰਾ ਘਰ ਅਤੇ ਕਮਲਾ ਆਸ਼ਰਮ ਬਜ਼ੁਰਗਾਂ ਦੇ ਐਸ਼ੋ-ਆਰਾਮ ਲਈ ਹੈ। ਇਸ ਦੀ ਵੀ ਜ਼ਿੰਮੇਵਾਰੀ ਮੈਂ ਆਪਣੀ ਬੇਟੀ ਹਰਨੀਤ ਅਤੇ ਜਵਾਈ ਮਨਿੰਦਰ ਨੂੰ ਦੇ ਰਿਹਾ ਹਾਂ। ਜਿਨ੍ਹਾਂ ਪੁੱਤਰਾਂ ਕੋਲ ਆਪਣੇ ਮਾਂ-ਬਾਪ ਲਈ ਟਾਈਮ ਨਹੀਂ ਹੈ, ਉਹ ਹੋਰ ਜ਼ਿੰਮੇਵਾਰੀ ਨਹੀਂ ਨਿਭਾ ਸਕਦੇ ਤਾਂ ਇਹ ਕਿਵੇਂ ਨਿਭਾ ਸਕਣਗੇ? ਉਹਨਾਂ ਦੇ ਉੱਤੇ ਮੈਂ ਇਹ ਆਖਰੀ ਬੋਝ ਵੀ।
ਚੁੱਕ ਕੇ ਜਾ ਰਿਹਾ ਹਾਂ। ਮਨਿੰਦਰ ਹੱਕਾ-ਬੱਕਾ ਰਹਿ ਗਿਆ। ਹਰਨੀਤ ਸੋਚ ਰਹੀ ਸੀ ਕਿ ਪਿਤਾ ਜੀ ਨੇ ਮੇਰੇ ਉੱਤੇ ਇੰਨੀ ਵੱਡੀ ਜ਼ਿੰਮੇਵਾਰੀ ਛੱਡ ਗਏ ਹਨ। ਕੋਮਲ ਗੁੱਸੇ ਵਿੱਚ ਬੋਲੀ ਕਿ ਉਹਨਾਂ ਨੂੰ ਅਸੀਂ ਨੌਕਰਾਂ ਵਾਲੇ ਕਮਰੇ ਵਿੱਚ ਕੀ ਸੁੱਟ ਦਿੱਤਾ? ਉਹਨਾਂ ਨੇ ਤਾਂ ਇਸ ਦਾ ਬਦਲਾ ਮਰਦੇ ਹੋਏ ਵੀ ਲੈ ਲਿਆ। ਜੇਕਰ ਪਤਾ ਹੁੰਦਾ ਤਾਂ ਮੈਂ ਦੋ ਸਾਲ ਪਹਿਲਾਂ ਹੀ ਇਸ ਘਰ ਵਿੱਚ ਕਦੀ ਨਾ ਆਉਂਦੀ। ਉਸੇ ਉਸੇ ਦੀ ਦਰਾਣੀ ਬੋਲੀ, ਕਹਿੰਦੀ ਜੀ ਤੁਸੀਂ ਤਾਂ ਉਹਨਾਂ ਨਾਲ ਜੋ ਕੀਤਾ ਸੋ ਕੀਤਾ, ਮੈਂ ਉਹਨਾਂ ਨਾਲ ਕੀ ਕੀਤਾ? ਉਹਨਾਂ ਨੇ ਮੇਰੇ ਨਾਲ ਵੀ ਨਿਆਂ ਨਹੀਂ ਕੀਤਾ। ਹਰਨੀਤ ਬੋਲੀ ਕਿ ਤੁਹਾਨੂੰ ਜ਼ਰਾ ਵੀ ਸ਼ਰਮ ਨਹੀਂ ਹੈ? ਇੱਕ ਨੇ ਤਾਂ ਮੇਰੇ ਮਾਂ-ਬਾਪ ਨੂੰ ਬਹੁਤ ਕੌੜੀਆਂ ਗੱਲਾਂ ਕਰਕੇ ਦੋ ਵਕਤ ਦੀ ਰੋਟੀ ਦਿੱਤੀ ਤੇ ਦੂਜੇ ਨੇ ਤਾਂ ਆਉਣ ਵੇਲੇ ਹਰ ਵਾਰ ਕੋਈ ਨਾ ਕੋਈ ਬਹਾਨਾ ਲਗਾ ਕੇ ਆਪਣਾ ਪੱਲਾ ਝਾੜ ਲਿਆ ਤੇ ਹੁਣ ਤੁਹਾਨੂੰ ਉਹਨਾਂ ਦੇ ਫੈਸਲੇ 'ਤੇ ਕੋਈ ਸ਼ੱਕ ਹੋ ਰਿਹਾ ਹੈ। ਚੰਗਾ ਕੀਤਾ ਪਿਤਾ ਜੀ ਨੇ ਕਿ ਜਾਂਦੇ-ਜਾਂਦੇ ਇਹ ਫੈਸਲਾ ਵੀ ਕਰਕੇ ਹੀ ਗਏ। ਹੁਣ ਮੈਨੂੰ ਵੀ ਕੁਝ ਕਰਨ ਦੀ ਲੋੜ ਨਹੀਂ। ਦੋਵੇਂ ਭਰਾ ਮਨਿੰਦਰ ਤੇ ਹਰਨੀਤ ਨੂੰ ਕਹਿਣ ਲੱਗੇ ਕਿ ਇਹ ਸਭ ਤੇਰਾ ਕੀਤਾ ਧਰਿਆ ਹੈ, ਤੂੰ ਹੀ ਆਖਰੀ ਵਾਰ ਪਿਤਾ ਜੀ ਨੂੰ ਮਿਲਣ ਆਈ ਸੀ, ਹਰਨੀਤ ਨੇ ਵੀ ਉਹਨਾਂ ਨੂੰ ਕੁਝ ਸਿਖਾਇਆ ਹੋਏਗਾ। ਤਾਂ ਮਨਿੰਦਰ ਬੋਲਿਆ ਕਿ ਸਾਨੂੰ ਉਹਨਾਂ ਨੂੰ ਕੁਝ ਸਿਖਾਉਣ ਦੀ ਲੋੜ ਨਹੀਂ ਸੀ, ਉਹ ਆਪ ਹੀ ਸਮਝਦਾਰ ਸੀ। ਕਾਸ਼ ਜੇ ਤੁਸੀਂ ਉਹਨਾਂ ਨਾਲ ਚੰਗਾ ਵਤੀਰਾ ਕੀਤਾ ਹੁੰਦਾ ਤਾਂ ਤੁਹਾਨੂੰ ਅੱਜ ਇੰਨੇ ਦਿਨ ਨਾ ਵੇਖਣੇ ਪੈਂਦੇ। ਮੈਂ ਤੁਹਾਡੇ ਆਉਣ ਵਾਲੇ ਕੱਲ੍ਹ ਭਵਿੱਖ ਦੀ ਅਰਦਾਸ ਕਰਾਂਗਾ, ਕਿਉਂਕਿ ਤੁਹਾਡੇ ਬੱਚਿਆਂ ਨੇ ਵੀ ਵੇਖਿਆ ਹੈ ਕਿ ਤੁਸੀਂ ਆਪਣੇ ਮਾਂ-ਬਾਪ ਨਾਲ ਕਿਹੋ ਜਿਹਾ ਸਲੂਕ ਕਰਦੇ ਰਹੇ। ਮਨਿੰਦਰ ਨੇ ਕਿਹਾ ਕਿ ਚੱਲ ਹਰਨੀਤ, ਆਪਾਂ ਅਜੇ ਪਿਤਾ ਜੀ ਦੀ ਦਿੱਤੀ ਹੋਈ ਜ਼ਿੰਮੇਵਾਰੀ ਨੂੰ ਵੀ ਨਿਭਾਉਣਾ ਹੈ। ਤਾਂ ਹਰਨੀਤ ਨੇ ਵਕੀਲ ਨੂੰ ਕਿਹਾ ਕਿ ਮੈਂ ਇਹ ਗਹਿਣੇ ਵੇਚ ਕੇ ਪਿਤਾ ਜੀ ਦਾ ਸੁਪਨਾ ਪੂਰਾ ਕਰਾਂਗੀ ਤੇ ਇਹ ਐਫ ਡੀ ਮੇਰੇ ਕੋਲ ਪਿਤਾ ਜੀ ਦੀ ਦਿੱਤੀ ਹੋਈ ਅਮਾਨਤ ਦੇ ਰੂਪ ਵਿੱਚ ਰਹੇਗੀ। ਜਦ ਵੀ ਇਹ ਆਸ਼ਰਮ ਨੂੰ ਜ਼ਰੂਰਤ ਹੋਈ ਤਾਂ ਮੈਂ ਇਸ ਵਿੱਚ ਜ਼ਰੂਰ ਪੈਸੇ ਲਗਾ ਦਿਆ ਕਰਾਂਗੀ। ਮੈਂ ਆਪਣੇ ਮਾਤਾ-ਪਿਤਾ ਦਾ ਸ਼ਰਾਧ ਵੀ ਇਸੇ ਆਸ਼ਰਮ ਦੇ ਉਹਨਾਂ ਦੇ ਘਰ ਵਿੱਚ ਹੀ ਕਰਾਂਗੀ। ਜਦੋਂ ਪਿਤਾ ਜੀ ਜਿੰਦਾ ਸੀ ਤਾਂ ਇਹਨਾਂ ਕੋਲ ਉਹਨਾਂ ਦੇ ਲਈ ਟਾਈਮ ਨਹੀਂ ਸੀ, ਹੁਣ ਇਹ ਜ਼ਿੰਮੇਵਾਰੀ ਨਿਭਾਉਣ ਦਾ ਇਹਨਾਂ ਕੋਲ ਸਮਾਂ ਕਿੱਥੇ ਹੋਵੇਗਾ?
ਇਸ ਲਈ ਉਹਨਾਂ ਨੇ ਜੋ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਮੈਂ ਉਹ ਪੂਰੀ ਤਰ੍ਹਾਂ ਨਿਭਾਉਣ ਦੀ ਕੋਸ਼ਿਸ਼ ਕਰਾਂਗੀ। ਕੋਮਲ ਬੋਲੀ ਕਿ ਮੈਂ ਕਿਹਾ ਸੀ ਨਾ, ਤੁਹਾਡੇ ਪਿਤਾ ਜੀ ਜਿੰਨੇ ਸਿੱਧੇ ਦਿਖਦੇ ਹਨ, ਓਨੇ ਹੈ ਨਹੀਂ। ਜਦੋਂ ਮੇਰੇ ਕੋਲ ਆਉਂਦੇ ਸੀ ਤਾਂ ਵੰਨ ਸੁਵੰਨਾ ਖਾਣਾ ਬਣਾ ਕੇ ਖਵਾਉਂਦੀ ਸੀ, ਫਿਰ ਵੀ ਉਹਨਾਂ ਨੂੰ ਯਾਦ ਨਹੀਂ ਰਿਹਾ। ਉਹਨਾਂ ਨੇ ਕੋਈ ਨਿਆਂ ਨਹੀਂ ਕੀਤਾ ਸਾਡੇ ਨਾਲ। ਹਰਨੀਤ ਗੁੱਸੇ ਨਾਲ ਬੋਲੀ, ਸ਼ਰਮ ਕਰ ਲਓ ਭਾਬੀ, ਜਿੰਨਾ ਤੁਸੀਂ ਮੇਰੇ ਮਾਂ-ਬਾਪ ਲਈ ਕੀਤਾ, ਉਸ ਤੋਂ ਤੁਸੀਂ ਜ਼ਿਆਦਾ ਉਹਨਾਂ ਕੋਲੋਂ ਪੈਸੇ ਲੈ ਲੈਂਦੇ ਸੀ। ਮੈਨੂੰ ਸਾਰਾ ਪਤਾ ਸੀ, ਪਰ ਮੈਂ ਕਦੀ ਇਸ ਗੱਲ ਵਿੱਚ ਨਹੀਂ ਸੀ ਬੋਲੀ ਕਿ ਤੁਹਾਨੂੰ ਕਦੀ ਨਾ ਕਦੀ ਤਾਂ ਇਹ ਅਹਿਸਾਸ ਹੋ ਹੀ ਜਾਏਗਾ ਕਿ ਅਸੀਂ ਗਲਤ ਹਾਂ ਤੇ ਆਪਣੇ ਬਜ਼ੁਰਗਾਂ ਨਾਲ ਤੁਸੀਂ ਸੁਲ੍ਹਾ ਕਰ ਲਓਗੇ। ਮੈਨੂੰ ਤਾਂ ਇਹ ਡਰ ਹੈ ਕਿ ਤੁਹਾਡੇ ਬੱਚੇ ਤੁਹਾਡੇ ਬੁਢਾਪੇ ਨਾਲ ਕੀ ਕਰਨਗੇ। ਤੁਹਾਡੇ ਜਿਹੇ ਲੋਕਾਂ ਨਾਲ ਮੈਂ ਵੀ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ। ਜਿਨ੍ਹਾਂ ਕੋਲ ਮੇਰੇ ਮਾਂ-ਬਾਪ ਲਈ ਕੋਈ ਫੁਰਸਤ ਨਹੀਂ ਸੀ, ਉਹਨਾਂ ਕੋਲ ਮੇਰੇ ਲਈ ਕੀ ਟਾਈਮ ਹੋਏਗਾ। ਤਾਂ ਚਲੋ ਮਨਿੰਦਰ, ਕਹਿ ਕੇ ਉਹ ਆਖਰੀ ਵਾਰ ਉਹਨਾਂ ਨੂੰ ਸਤਿ ਸ੍ਰੀ ਅਕਾਲ ਕਹਿ ਕੇ ਉੱਥੋਂ ਚਲੀ ਗਈ ਆਪਣੇ ਪਿਤਾ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ। ਵਕਤ ਬੀਤਿਆ ਤੇ ਉਹਨਾਂ ਨਾਲ ਵੀ ਉਹੀ ਹੋਇਆ ਜੋ ਉਹਨਾਂ ਨੇ ਆਪਣੇ ਬੁੱਢੇ ਮਾਂ-ਬਾਪ ਤੇ ਸੱਸ ਸਹੁਰੇ ਨਾਲ ਕੀਤਾ ਸੀ। ਉਹਨਾਂ ਦੇ ਬੱਚਿਆਂ ਦੀਆਂ ਵੀ ਮਾਡਰਨ ਘਰ ਵਾਲੀਆਂ ਨੇ ਆ ਕੇ ਉਹਨਾਂ ਨੂੰ ਘਰ ਤੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਤੇ ਬਿਰਧ ਆਸ਼ਰਮ ਵਿੱਚ ਛੱਡ ਆਏ। ਅੱਜ ਚਾਰੇ ਨੂੰਹ ਪੁੱਤਰ ਇੱਕ ਬਿਰਧ ਆਸ਼ਰਮ ਵਿੱਚ ਰੱਖੀ ਰੁੱਖੀ ਮਿੱਸੀ ਖਾ ਕੇ ਆਪਣਾ ਗੁਜ਼ਾਰਾ ਕਰ ਰਹੇ ਹਨ। ਹਾਂਜੀ ਦੋਸਤੋ, ਤੁਹਾਨੂੰ ਆ ਸਾਡੀ ਅੱਜ ਦੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ? ਕਹਾਣੀ ਨੂੰ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ। ਧੰਨਵਾਦ।